ਸੀਐਮ ਸਾਹਿਬ ਪੰਜਾਬ ਮਾਨਯੋਗ ਡੀਜੀਪੀ ਪੰਜਾਬ ਡੀਆਰਜੀ ਬਾਰਡਰ ਰੇਜ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜਾ ਪੰਜਾਬ ਸਰਕਾਰ ਦਾ ਫਲੈਗਸ਼ਿਪ ਪ੍ਰੋਗਰਾਮ ਗੈਂਗਸਟਰਸ ਤੇ ਵਾਰ ਚੱਲਦਾ ਪਿਆ ਤਾਂ ਉਹਦੇ ਤਹਿਤ ਜੰਡਿਆਲਾ ਪੁਲਿਸ ਨੇ ਇੱਕ ਬਹੁਤ ਵਧੀਆ ਕੰਮ ਕੀਤਾ ਹੈਗਾ ਤਾਂ ਉਥੇ ਜ ਕੁਝ ਜਿਹੜੇ ਬਾਹਰ ਬੈਠੇ ਗੈਂਗਸਟਰਸ ਹੈਗੇ ਨੇ ਤਾਂ ਉਹਨਾਂ ਵੱਲੋਂ ਕੁਝ ਇੱਕ ਲੋਕਲ ਬਿਜ਼ਨਸਮੈਨ ਹੈ ਮਿਸਟਰ ਜੂਲ ਕਾ ਤਾਂ ਉਹਨਾਂ ਨੂੰ ਐਕਸਟਰੋਸ਼ਨ ਕਾਲਸ ਆ ਰਹੀਆਂ ਸੀਗੀਆਂ ਕਾਫੀ ਦਿਨਾਂ ਤੋਂ ਤਾਂ ਉਹਦੇ ਵਿੱਚ ਉਹ ਆਪਣਾ ਨਾਮ ਬਦਲ-ਬਦਲ ਕੇ ਆਪਣਾ ਨਾਮ ਦੱਸ ਰਹੇ ਸੀਗੇ ਐਂਡ ਦੇ ਵੇਰ ਥ੍ਰੈਟਨਿੰਗ ਹਿਮ ਉਹਨੂੰ ਐਕਸਟਰੋਟ ਕਰਨ ਦੀ ਕੋਸ਼ਿਸ਼ ਕਰ ਰਹੇ ਸੀਗੇ ਉਹਦੇ ਕੋਲੋਂ 30 ਲੱਖ ਰੁਪਏ ਦੀ ਜਿਹੜੀ ਰੰਗਦਾਰੀ ਮੰਗ ਰਹੇ ਸੀਗੇ ਤਾਂ ਉਸ ਤੋਂ ਬਾਅਦ ਇਸ ਚੀਜ਼ ਨੂੰ ਬੜਾ ਸੀਰੀਅਸਲੀ ਲੈਂਦੇ ਹੋਏ ਪਹਿਲਾ ਜਿਹੜਾ ਜੰਡਿਆਲਾ ਪੁਲਿਸ ਹੈ ਇਹਨਾਂ ਨੇ ਇੱਕ ਮੁਕੱਦਮਾ ਦਰਜ ਕਰ ਲਿਆ ਐਫ ਆਈ ਆਰ ਨੰਬਰ 33 ਅ ਬਟਾ 2026 ਤਾਂ ਅੰਡਰ ਰਿਲੇਵੈਂਟ ਸੈਕਸ਼ਨਸ ਆਫ ਐਕਸਟਰਸ਼ਨ ਐਂਡ ਆਰਗੇਨਾਈਜ਼ਡ ਕ੍ਰਾਈਮ ਉਸ ਤੋਂ ਬਾਅਦ ਕਿਉਂਕਿ ਸਿንስ ਵੀ ਆਰ ਸ਼ੋਇੰਗ ਜ਼ੀਰੋ ਟੋਲਰੈਂਸ ਟੂ ਐਕਸਟਰਸ਼ਨ ਜਾਂ ਇਸ ਤਰ੍ਹਾਂ ਦਾ ਜਿਹੜਾ ਆਰਗੇਨਾਈਜ਼ਡ ਕ੍ਰਾਈਮ ਦੀ ਜਿਹੜੀ ਐਕਟੀਵਿਟੀਜ਼ ਹੈਗੀਆਂ ਤਾਂ ਇਹਨਾਂ ਨੇ ਟੀਮਸ ਬਣਾਈਆਂ ਜਿਹੜੇ ਆਪਣੇ ਡੀਐਸਪੀ ਸਾਹਿਬ ਹੈ ਰਵਿੰਦਰ ਜੀ ਆਪਣੇ ਐਸਐਚਓ ਸਾਹਿਬ ਨਰੇਜ ਜੀ ਸੋ ਦੇ ਵਰਕਡ ਵੈਰੀ ਹਾਰਡ ਐਂਡ ਟੈਕਨੀਕਲ ਇਨਪੁਟਸ ਜਨਰੇਟ ਕਰਦੇ ਹੋਏ ਔਰ ਹਿਊਮਨ ਇੰਟਰਨੂ ਕਲੈਕਟ ਕਰਦੇ ਹੋਏ ਅਸੀਂ ਇਹ ਫਾਈਨਲ ਅਸੀਂ ਇਹ ਦਰਿਆਫਤ ਕਰ ਲਿਆ ਕਿ ਬੇਸਿਕਲੀ ਇਹਦੇ ਵਿੱਚ ਇੱਕ ਜਿਹੜਾ ਬਾਹਰ ਬੈਠਾ ਕੋਈ ਤਰਨ ਤਰਨ ਦਾ ਬੰਦਾ ਕਰਨ ਬਾਟ ਹੀ ਵਾਸ ਥ੍ਰੈਟਨਿੰਗ ਰਮ ਤਾਂ ਜਦੋਂ ਇਹ ਇੱਕ ਵਾਰੀ ਐਸਟੈਬਲਿਸ਼ ਹੋਇਆ ਉਹਨੇ ਆਪਣੇ ਆਪ ਨੂੰ ਕਦੀ ਕਿਸੇ ਦਾ ਨਾਮ ਲੈਂਦਾ ਸੀਗਾ ਕਦੀ ਕਿਸੇ ਦਾ ਨਾਮ ਲੈਂਦਾ ਸੀਗਾ ਕਦੀ ਆਪਣਾ ਵੀ ਨਾਮ ਲੈਂਦਾ ਸੀਗਾ ਪਰ ਇਵੈਂਚੁਅਲੀ ਜਦੋਂ ਸਾਨੂੰ ਪਤਾ ਲੱਗ ਗਿਆ ਤਾਂ ਉਸ ਸੀਜ਼ ਦੇ ਉੱਤੇ ਫਿਰ ਜਿਹੜਾ ਅੰਮ੍ਰਿਤਸਰ ਰੂਰਲ ਪੁਲਿਸ ਕੰਮ ਕਰਨ ਲੱਗ ਪਈ ਐਂਡ ਇਵੈਂਚੁਅਲੀ ਥਰੂ ਅ ਸੀਰੀਜ਼ ਆਫ ਹਿਊਮਨ ਇੰਟ ਆਪਰੇਸ਼ਨਸ ਔਰ ਜਿਹੜਾ ਟੈਕਨੀਕਲ ਇਨਵੈਸਟੀਗੇਸ਼ਨ ਸਾਡੀ ਚੱਲੀ ਇਹਦੇ ਵਿੱਚ ਅਸੀਂ ਇੱਕ ਬੰਦਾ ਗ੍ਰਿਫਤਾਰ ਕਰ ਲਿਆ ਹੈ ਉਹਦਾ ਨਾਮ ਹੈ ਆਜ਼ਾਦ ਸਿੰਘ ਸਨ ਆਫ ਕਰਨੈਲ ਸਿੰਘ ਰੈਜ਼ੀਡੈਂਟ ਆਫ ਵਿਲੇਜ ਬੁਟਾਰੀ ਪੁਲਿਸ ਸਟੇਸ਼ਨ ਖਲਚੇਆ ਤਾਂ ਇਹ ਜਿਹੜਾ ਬੰਦਾ ਹੈ ਇਹਨੂੰ ਅਸੀਂ ਅਜਬਜ਼ਾ ਦਾ ਮੁਕਦਮੇ ਚ ਗ੍ਰਿਫਤਾਰ ਕਰ ਲਿਆ ਹੈ ਐਂਡ ਇਸ ਵੇਲੇ ਪੁਲਿਸ ਰਿਮਾਂਡ ਦੇ ਵਿੱਚ ਹੈ ਤਾਂ ਜਦੋਂ ਪੁੱਛਗਛ ਸਾਡੀ ਚੱਲੀ ਉਹਦੇ ਵਿੱਚ ਇਹ ਪਤਾ ਚੱla ਹੀ ਇਸ ਵੇਰੀ ਕਲੋਜ਼ ਜਾਂ ਜਿਹੜਾ ਐਸੋਸੀਏਟ ਹੈ ਇਹਦਾ ਕਰਨ ਬਾੜ ਦਾ ਤਾਂ ਟੈਕਨੀਕਲੀ ਵੀ ਇਹ ਐਸਟੈਬਲਿਸ਼ ਹੋਇਆ ਤਾਂ ਇਹ ਕੰਟੀਨਿਊਸਲੀ ਉਹਦੇ ਨਾਲ ਗੱਲਾਂ ਕਰਦਾ ਰਿਹਾ ਹੁਣ ਇਹਦਾ ਜਿਹੜਾ ਪਰਪਸ ਸੀਗਾ ਜਿਹੜਾ ਇਹ ਗੱਲਾਂ ਉਹਦੇ ਨਾਲ ਕਰਦਾ ਰਿਹਾ ਤਾਂ ਇਟ ਵਾਸ ਟੂਫੋਲਡ ਇੱਕ ਇਹ ਜਿਹੜਾ ਜਿਹੜਾ ਐਕਸਟਰਸ਼ਨ ਵਾਲਾ ਜਿਹੜਾ ਕੰਮ ਉਹਦਾ ਸਾਹਮਦਾ ਸੀਗਾ ਅ ਦਾ ਗਰਾਉਂਡ ਲੈਵਲ ਜਿਹੜਾ ਕਰਨਬਾਰ ਜਿਹੜੀ ਫਿਰੋਤਿਆ ਮੰਗਦਾ ਸੀਗਾ ਐਂਡ ਦੂਜੇ ਪਾਸੇ ਵਾਟ ਹੀ ਵਾਸ ਟਰਾਇੰਗ ਟੂ ਡੂ ਇਹ ਕੋਈ ਇਲੈਕਸ਼ਨਸ ਲੜ ਰਾ ਸੀਗਾ ਕੋਈ ਪ੍ਰੈਜ਼ੀਡੈਂਟ ਇਲੈਕਸ਼ਨਸ ਯੂਥ ਪ੍ਰੈਜ਼ੀਡੈਂਟ ਇਲੈਕਸ਼ਨਸ ਲੜ ਰਾ ਸੀਗਾ ਤਾਂ ਇਹ ਉਹਨੂੰ ਗੈਂਗਸਟਰ ਨੂੰ ਕਹਿੰਦਾ ਸੀਗਾ ਕਿ ਤੁਸੀਂ ਇਹਦੇ 'ਚ ਮੇਰੀ ਮਦਦ ਕਰੋ ਤਾਂ ਸੋ ਦੈਟ ਮੈਂ ਇਹ ਜਿੱਤ ਜਾਵਾਂ so he was trying to use this uh, connection gangster connection for uh, these wrongful reasons ta ode karke eh uh, e banda jada asi uh, giraftar kar liya hega further uh, asi idi jehdi phone forensics kiti hai which we have got lot of details baki which are part of the investigation unnu nu asi vekh rahe hai. ta baki hor bhi kuch uh, ede vich jehde bande hai o is extortion ring de naal jehde uh, connected hai ਤਾਂ ਉਹਨਾਂ ਨੂੰ ਵੀ ਅਸੀਂ ਇਹਦੇ ਵਿੱਚ ਨਾਮਜ਼ਦ ਕਰਾਂਗੇ ਐਂਡ ਵੀਲ ਪ੍ਰੋਸੀਡ ਐਸ ਪਰ ਲਾ ਇਹਦੀ ਫਰਦਰ ਇਨਵੈਸਟੀਗੇਸ਼ਨ ਹੋਗੀ ਸੋ ਇਸ ਦੇ ਨਾਲ ਨਾਲ ਆ ਇਹ ਜਿਹੜਾ ਐਕਸਟਰੋਸ਼ਨ ਵਾਲਾ ਜਿਹੜਾ ਜਿਹੜੇ ਕੇਸਸ ਹੈ ਅਮਰitsar ਰੂਰਲ ਪੁਲਿਸ ਹੈਜ਼ ਬੀਨ ਡੀਲਿੰਗ them very effectively ਤਾਂ ਕਿਤੇ ਵੀ ਇਸ ਤਰ੍ਹਾਂ ਦੀ ਕੋਈ ਕਾਲ ਆਂਦੀ ਹੈ ਵੀ ਮੇਕ ਸ਼ੋਰ ਕਿ ਐਫ ਆਈ ਆਰ ਇਸ ਰਜਿਸਟਰਡ ਤਾਂ ਉਹਦੇ ਵਿੱਚ ਫਿਰ ਫਰਦਰ ਇਨਵੈਸਟੀਗੇਸ਼ਨ ਚੱਲਦੀ ਐਂਡ ਮੋਸਟ ਆਫ ਦਾ ਕੇਸਸ ਜਿਹੜੇ ਇਸ ਤਰ੍ਹਾਂ ਆਏ ਹੈ ਸਾਡੀ ਨਿਗਾਹ ਦੇ ਵਿੱਚ ਅਸੀਂ ਟਰੇਸ ਕਰ ਲਿਆ ਹੈ ਜਾਂ ਲੋਕਲ ਜਿਹੜਾ ਉਹਨਾਂ ਦਾ ਨੈਟਵਰਕ ਹੈ ਉਹ ਬਸਟ ਕੀਤਾ ਹੋਇਆ ਹੈ ਤਾਂ ਇੱਥੇ ਮੈਂ ਇਹ ਵੀ ਦੱਸਣਾ ਚਾਹਣਾ ਕਿ ਇਹਦੇ ਲਈ ਪੰਜਾਬ ਪੁਲਿਸ ਨੇ ਏਜੀਟੀਐਫ ਦੀ ਇੱਕ ਹੈਲਪਲਾਈਨ ਇਸ਼ੂ ਕੀਤੀ ਹੈ ਕਿ ਕਿਸੇ ਨੂੰ ਕੋਈ ਥ੍ਰੈਟ ਕਾਲ ਆਂਦੀ ਹੈ ਕੋਈ ਐਕਸਟਰਸ਼ਨ ਕਾਲ ਆਂਦੀ ਹੈ ਆਮੂਮਨ ਲੋਕੀ ਕਹਿੰਦੇ ਹੈ ਕਿ ਲੋਕਾਂ ਨੂੰ ਥ੍ਰੈਟ ਕਾਲਸ ਆਂਦੀ ਹੈ ਤਾਂ ਪਲੀਜ਼ ਫੀਲ ਫਰੀ ਇਹਦਾ ਜਿਹੜਾ ਨੰਬਰ ਹੈ 93946 93946 ਆਈ ਕੈਨ ਰਿਪੀਟ ਇਟ 9394693946 ਤਾਂ ਇਹ ਨੰਬਰ ਹੈ ਕਿਸੇ ਨੂੰ ਗੈਂਗਸਟਰ ਰਿਲੇਟਡ ਆਰਗੇਨਾਈਜ਼ਡ ਕ੍ਰਾਈਮ ਰਿਲੇਟਡ ਜਾਂ ਥ੍ਰੈਡ ਕਾਲ ਰਿਲੇਟਡ ਰੰਗਦਾਰੀ ਰਿਲੇਟਡ ਕੋਈ ਵੀ ਕਿਤੇ ਕਾਲ ਆਂਦੀ ਹੈ ਕਿਸੇ ਬੰਦੇ ਦੀ ਤਾਂ ਇਸ ਪੋਰਟਲ ਤੇ ਉਤੇ ਜਾਂ ਇਸ ਨੰਬਰ ਤੇ ਉਤੇ ਤੁਸੀਂ ਕਾਲ ਕਰ ਸਕਦੇ ਹੋ ਤਾਂ ਤੁਹਾਡੀ ਮਰਜ਼ੀ ਹੈ ਜੇ ਤੁਸੀਂ ਆਪਣੀ ਉਹ ਗੁਪਤ ਵੀ ਰੱਖਣਾ ਚਾਹੁੰਦੇ ਹੋ ਯੂ ਕੈਨ ਡੂ ਥੈਟ ਐਸ ਵੈਲ ਬਟ ਜ਼ਰੂਰ ਪੁਲਿਸ ਦੇ ਨਾਲ ਸੰਪਰਕ ਕਰੋ ਇਸ ਨੰਬਰ ਤੇ ਕਾਲ ਕਰੋ ਜਾਂ ਯੂ ਕੈਨ ਅਪਰੋਚ ਯਰ ਨੀਅਰੈਸਟ ਪੁਲਿਸ ਸਟੇਸ਼ਨ ਥੈਂਕ ਯੂ ਇੱਕ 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 ਕਰਕੇ ਇੱਕ ਲੋਜਮਨ ਗ੍ਰਿਫਤਾਰ ਕੀਤਾ ਗਿਆ ਕਿਹੜੀ ਸਿਆਸੀ ਪਾਰਟੀ ਦੇ ਨਾਲ ਲਿੰਕ ਰੱਖਦਾ ਇਹਦਾ ਮਤਲਬ ਡਿਟੇਲਸ ਅਸੀਂ ਦਿੱਤੀਆਂ ਹੈਗੀਆਂ ਇਸ ਪ੍ਰੈਸ ਨੋਟ ਦੇ ਵਿੱਚ ਉਹਦੇ ਵਿੱਚ ਸਾਰੀ ਚੀਜ਼ਾਂ ਚੀਜ਼ੇ ਜਿਹੜੀ ਮੈਂਸ਼ਨਡ ਹੈਗੀ ਆ ਇਹਦੇ ਵਿੱਚ ਜਿਹੜਾ ਇਹਨਾਂ ਨੇ ਲਿਖਿਆ ਹੈ ਕਿ ਉਹ ਇਲੈਕਸ਼ਨ ਜਿਹੜਾ ਲੜ ਰਹਾ ਸੀਗਾ ਪੰਜਾਬ ਯੂਥ ਕਾਂਗਰਸ ਅਸੈਂਬਲੀ ਬਾਬਾ ਬਕਾਲਾ ਉਹਦਾ ਕੋਈ ਇਲੈਕਸ਼ਨ ਹੀ ਵਾਸ ਟੂ ਕੰਟੈਸਟ ਐਂਡ ਉਹਦੇ ਲਈ ਇਹ ਸਪੋਰਟ ਦੀ ਮੰਗ ਕਰ ਰਿਹਾ ਸੀਗਾ ਪਹਿਲਾਂ ਫਿਰੋਤੀ ਨੂੰ ਲੈ ਕੇ ਕੋਈ ਖਰਚੇ ਤਾਂ ਨਹੀਂ ਬਈ ਫਿਰੋਤੀ ਨੂੰ ਲੈ ਕੇ ਨਹੀਂ ਹੈਗਾ ਬਟ ਡੂਰਿੰਗ ਇਨਵੈਸਟੀਗੇਸ਼ਨ ਆਫ ਥਿਸ ਕੇਸ ਕਾਫੀ ਕੁਛ ਚੀਜ਼ਾਂ ਆਈਆਂ ਐ ਸਾਹਮਣੇ ਤਾਂ ਦੇਅਰ ਪਾਰਟ ਆਫ ਇਨਵੈਸਟੀਗੇਸ਼ਨ ਉਹਨਾਂ ਨੂੰ ਅਸੀਂ ਵੇਖ ਰਹੇ ਨੇ ਅੱਛਾ ਸਰ ਕੋਈ ਨਾਮ ਲੱਗੇ ਕੇਸ਼ਵ ਸ਼ਰਵਾਲਾ ਸੱਤਾ ਅਨਸ਼ਾਰਾ ਇਹ ਉਹਨਾਂ ਦੇ ਲਿੰਕ 'ਚ ਸੀ ਮੈਂ ਜਿਸ ਤਰ੍ਹਾਂ ਕਹਿ ਰਿਹਾ ਸੀਗਾ ਇਹ ਜਿਹੜਾ ਕੰਪਲੇਨੈਂਟ ਹੈ ਕੇਸ ਦਾ ਇਹਨੂੰ ਵਕ-ਵਕ ਨੰਬਰਾਂ ਤੋਂ ਕਾਲ ਆ ਰਹੇ ਸੀਗੇ ਤਾਂ ਕਦੀ ਉਹ ਕਿਸੇ ਹੋਰ ਦਾ ਨਾਮ ਲਈ ਜਾਂਦਾ ਸੀਗਾ ਜਿਸ ਤਰ੍ਹਾਂ ਇਹ ਨਾਮ ਜਿਹੜੇ ਤੁਸੀਂ ਪੜੇ ਹੈ ਤਾਂ ਇਹਨਾਂ ਦੇ ਨਾਮ ਲਈ ਜਾਂਦਾ ਸੀਗਾ ਬਟ ਇਵੈਨਚੁਅਲੀ ਫਿਰ ਜਦੋਂ ਅਸੀਂ ਡਿਸਕਵਰ ਕਰ ਲਿਆ ਤਰਨਤਾਰਨ ਬੇਸਟ ਇੱਕ ਹੈ ਇੱਕ ਕ੍ਰਿਮੀਨਲ ਹੂ ਇਜ਼ ਅਬ੍ਰਾਡ ਤਾਂ ਇੱਕ ਕਰਨ ਬਾਟ ਹੈ ਉਹ ਫਾਈਨਲੀ ਐਸਟੈਬਲਿਸ਼ ਹੋਇਆ ਕਿ ਉਹ ਕੋਲਾਂ ਦੇ ਪਿੱਛੇ ਹੈ ਕਰਨ ਬਾਟ ਹੋਈ ਹੈ ਜਿਹਦੀ ਇਲੈਕਸ਼ਨ ਹੋ ਰਹੀ ਸੀ ਜਿਹਨਾਂ ਦੀ ਨਹੀਂ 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 ਉਹ ਜੀ ਅਮਰਿਤਪਾਲ ਬਾਟ ਹੈ ਤੇ ਕਰਨ ਬਾਠ ਵੀ ਸਟੋਰ ਚੋਂ ਦਾ ਮਗਧਾਰੇ ਬਿਲਕੁਲ ਬਿਲਕੁਲ ਆਈ ਥੋੜੀ ਲਾਈਵ ਐਗਜ਼ਾਮਪਲ ਹੈ ਇਹਦੇ ਵਿੱਚ ਜਿਹੜਾ ਕੰਪਲੇਨੈਂਟ ਹੈ ਉਹਨਾਂ ਵੱਲੋਂ ਹੀ ਉਹਨੂੰ ਕਾਲ ਆਈਆਂ ਸੀਗੀਆਂ ਜੋ ਹੋਰ ਫਰੋਕੀ ਇਹਨਾਂ ਨੇ ਦਿੱਤੀ ਵੀ ਕੁਝ ਡਿਲੀਵਰੀ ਵੀ ਲਿਖੀ ਸੀ ਨਹੀਂ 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 ਤਾਂ ਮੈਂ ਤਾਂ ਮੈਂ ਤਾਂ ਮੈਂ ਤਾਂ ਸ਼ਲਾਘਾ ਕਰਨਾ ਚਾਹਣਾ ਐਂਡ ਆਈ ਵੁੱਡ ਲਾਈਕ ਟੂ ਅਪਰੀਸ਼ੀਏਟ ਕਿ ਦੇ ਇਮੀਡੀਏਟਲੀ ਰਿਪੋਰਟਡ ਟੂ ਪੁਲਿਸ ਐਂਡ ਜਿਹੜੀ ਸਾਡੀ ਟੀਮ ਹੈ ਇਹਦੇ ਵਿੱਚ ਦੇ ਸਵੰਗ ਇੰਟਰੈਕਸ਼ਨ ਇਨ ਨੇ ਇਮੀਡੀਏਟਲੀ ਕੰਮ ਕਰਦੇ ਹੋਏ ਇਹਨੂੰ ਸਾਰਾ ਖੰਗਾ ਲਿਆ ਪਤਾ ਕਰਾਇਆ ਸਾਰਾ ਕੁਛ ਹੀ ਹੈ ਤਾਂ ਉਹਦਾ ਹੀ ਨਤੀਜਾ ਹੈ ਜਿਹੜਾ ਜਿਹੜਾ ਗਰਾਊਂਡ ਲੈਵਲ ਤੇ ਇਹਦਾ ਇਹ ਵਰਕਰ ਸੀਗਾ ਤਾਂ ਉਹਨੂੰ ਪੁਲਿਸ ਨੇ ਬੇਨਕਾਬ ਕਰਤਾ ਸਰ ਇਹਦੇ ਨਾਲ ਹੋਰ ਵੀ ਸਾਥੀ ਕਿਸੇ ਦੇ ਕੁਝ ਜਿਹੜੀ ਹੁਣ ਤੱਕ ਦੀ ਤਫਤੀਸ਼ ਹੈ ਕੁਝ ਹੋਰ ਵੀ ਕੰਟੈਕਟਸ ਨੂੰ ਮਿਲੇ ਹੈ ਤਾਂ ਉਹਨਾਂ ਤੇ ਵੀ ਕਾਰਵਾਈ ਹੋਗੀ ਬਿਲਕੁਲ ਜੀ ਬਿਲਕੁਲ ਤੁਹਾਨੂੰ ਜਾਣ ਤੋਂ ਮਾਰੇ ਤਮਕੀਆਂ ਫਾਇਰਿੰਗ ਕੀਤੀ ਸੀ ਇਹਨਾਂ ਦੁਕਾਨ ਦੇ ਨੂੰ ਨਹੀਂ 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 ਫਾਇਰਿੰਗ ਕੋਈ ਨਹੀਂ ਹੋਈ ਸੀ ਕੀ ਇਹਨਾਂ ਨੂੰ ਕਾਲ ਆ ਰਹੀ ਸੀ ਕੀ ਹੈ ਉਸੀ ਵਰਚੁਅਲ ਨੰਬਰ ਸੀਗਾ WhatsApp ਦਾ ਉਥੋਂ ਕਾਲ ਆ ਰਹੀ ਸੀ ਜੀ ਸਰ ਇਹਦੇ ਕੋਲ ਕੋਈ ਬਰਾਮਦਗੀ ਨਹੀਂ ਹੋਈ ਨਹੀਂ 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 ਫਿਲਹਾਲ ਕੋਈ ਬਰਾਮਦਗੀ ਨਹੀਂ ਹੋਈ ਬਟ ਆ ਜਿਹੜਾ ਮੁਲਜ਼ਮ ਹੈ ਸਾਡੀ ਕਸਟਡੀ ਦੇ ਵਿੱਚ ਹੈ ਤਾਂ ਉਹ ساری ਇਨਵੈਸਟੀਗੇਸ਼ਨ ਫਰਦਰ ਚੱਲ ਰਹੀ ਹੈ ਕੋਈ ਸੜੇ ਰਿਹਾ ਕੋਈ ਬਾਹਰ ਕੋਈ ਲਿਖ ਰਿਹਾ ਸਾਹਮਣੇ ਆਏ ਨੇ ਜਾਂ ਸੋਸ਼ਲ ਮੀਡੀਆ ਕੋਈ ਕਰ ਰਿਹਾ ਕਿਸੇ ਦੇ ਕੋਈ ਨਾਮ ਵਾਲੇ ਕੇਸ ਨਹੀਂ ਇਹਦਾ ਡਾਇਰੈਕਟਲੀ ਜਿਸ ਤਰ੍ਹਾਂ ਮੈਂ ਕਹਿ ਰਾ ਸੀਗਾ ਕਿ ਉਹਦੇ ਨਾਲ ਡਾਇਰੈਕਟ ਲਿੰਕ ਸੀਗਾ ਜਿਹੜਾ ਗੈਂਗਸਟਰ ਬਾਹਰ ਬੈਠਾ ਹੈ ਉਦੇ ਨਾਲ ਕਾਫੀ ਕਨਵਰਸੇਸ਼ਨ ਇਹ ਆਪ ਵੀ ਮੰਨ ਗਿਆ ਬਾਕੀ ਸੇ ਟੈਕਨੀਕਲੀ ਵੀ ਉਹ ਐਸਟੈਬਲਿਸ਼ ਹੋਇਆ ਇਹਦੀ ਕਾਫੀ ਗੱਲਬਾਤ ਉਹਦੇ ਨਾਲ ਹੋਈ ਹੈ ਜੀ ਥੈਂਕ ਯੂ ਥੈਂਕ ਯੂ ਬਿਹਤਰ ਉਪਚਾਰ ਸੁਰੱਖਿਤ ਪਰਿਵਾਰ ਤੁਹਾਡੀ ਜ਼ਿੰਦਗੀ ਅਨਮੋਲ ਹੈ ਉਸ ਦੀ ਸੁਰੱਖਿਆ ਕਰੋ ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੋਤਾ ਕਿਉਂ ਤੁਹਾਨੂੰ ਸੀ ਜ਼ੋਨ ਹਸਪਤਾਲ ਇੱਕ ਛਤ ਹਿੱਤਾ ਸਾਰੀਆਂ ਸਹੂਲਤਾਂ ਦੇ ਰਿਹਾ ਹੈ ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦਿ ਲਈ ਮਾਹਿਰ ਡਾਕਟਰਾਂ ਦੇ ਕੋਲ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸਹੂਲਤ ਮਿਲਦੀ ਹੈ ਤੁਹਾਨੂੰ ਇੱਥੇ ਆਈ ਸੀ ਯੂ ਐਕਸ-ਰੇ ਹਾਈ-ਟੈਕ ਲੈਬੋਰਟਰੀ ਦੀ ਸਹੂਲਤਾਂ ਵੀ ਮਿਲਦੀ ਹੈ ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸਹੂਲਤ ਵੀ ਹੈ ਮਲੇਰੀਆ ਪੱਥਰੀ ਜੋਂਡੇਸ ਸਾਈਫੈਡ ਜੋੜਾਂ ਬਦਲਦ ਖੂਨ ਦੀ ਕਮੀ ਸੁੱਕੀ ਖਾਂਸੀ ਹੱਥਾਂ ਪੈਰਾਂ ਦਾ ਸੋਜਣਾ ਮਿਰਗੀ ਚੱਕਰ ਆਉਣਾ ਬਵਾਸਿਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ ਗਿਲਟੀਆਂ ਨਮੂਨੀਆਂ ਦਸਤ ਅਤੇ ਮਹਿਲਾਵਾਂ ਦੇ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦੇ ਡਾਕਟਰ ਹਰਸ਼ਪ੍ਰੀਤ ਕੋਰ ਦੰਦਾਂ ਦੇ ਮਾਹਿਰ ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ ਡਾਕਟਰ ਲਖਵਿੰਦਰ ਸਿੰਘ ਮਲਤਾਨੀ ਮੈਡੀਸਨ ਸਪੈਸ਼ਲਿਸਟ ਡਾਕਟਰ ਜੀਐਸ ਟਿੰਗਰਾ ਐਨੇਥੀਸੀਆ ਐਂਡ ਕ੍ਰਿਟੀਕਲ ਕੇਅਰ ਡਾਕਟਰ ਗੁਰਵਿੰਦਰਪਾਲ ਸਿੰਘ ਦਿਮਾਗੀ ਰੋਗਾਂ ਦੇ ਮਾਹਿਰ ਡਾਕਟਰ ਗਗਨਦੀਪ ਸਿੰਘ ਔਰਲ ਕ੍ਰੈਨੀਓਫੇਸ਼ੀਅਲ ਹੈਡ ਐਂਡ neck oncology ਸਰਜਰੀ ਦੇ ਮਾਹਿਰ ਡਾਕਟਰ ਅਲਪਾ ਘਰਕੇ ਜਨਾਨਾ ਰੋਗਾਂ ਦੇ ਮਾਹਿਰ ਡਾਕਟਰ ਕਵਲਦੀਪ ਗੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ ਡਾਕਟਰ ਡੀਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ ਡਾਕਟਰ ਵੀਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ ਡਾਕਟਰ ਕੇਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ ਡਾਕਟਰ ਅਰਸ਼ਦੀਪ 4 ఫిਜ਼ੀਓਥੈਰੇਪੀ ਤੇ ਰੀਹੈਬਿਟੇਸ਼ਨ ਦੇ ਲਈ ਡਾਕਟਰ ਰਮਨਦੀਪ ਕੋਰ ਪਲਾਸਟਿਕ ਮਾਈਕ్రో ਵੈਸਕੂਲਰ ਅਤੇ ਰੀਕਨਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ आधुनिकता ਅਤੇ ਪਰिवर्तन ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ ਜੇਕਰ ਤੁਸੀਂ ਵੀ ਆਪਣਾ ਆਸ਼ਿਆਨਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨੈਚਰ ਇਨਫਰਾਸਟ੍ਰਕਚਰਜ਼ ਪੱਕਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਹੇ ਹਨ ਤੁਹਾਨੂੰ ਇੱਥੋਂ ਪੱਠੇ ਦੀਆਂ ਇਟਾਂ ਟੂਟੀਆਂ ਦੇ ਬ੍ਰਾਂਡ ਜੈਗਵਾਰ ਪੈਰੀਵੈਅ ਗ੍ਰਾਫਟਰ ਓਨੀਟਾ ਸੀਰਾ ਬ੍ਰਾਂਡ ਲੈ ਸਕਦੇ ਹੋ ਟਾਈਲਸ ਤੁਸੀਂ ਕਜਾਰੀਆ ਕ੍ਰੈਂਜ਼ਾ ਕਿਵੋਸ ਹਾਕ ਲੈਮਨਸ ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ ਮਾਰਬਲ ਚ ਰਜਸਥਾਨੀ ਸਾਊਥ ਇੰਡੀਅਨ ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ ਇੱਥੋਂ ਵਧੀਆ ਬ੍ਰਾਂਡਸ ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸੈਂਟੈਕਸ, ਮੋਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ ਪੰਜਾਬ ਦਾ ਹਰ ਮੁੱਦਾ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ ਪੀਜੀਏ ਇੰਡੀਆ ਨਿਊਜ਼ ਦੇ ਨਾਲ ਲਾਈਕ ਕਰੋ ਸਾਡਾ ਫੇਸਬੁਕ ਪੇਜ ਸਬਸਕ੍ਰਾਈਬ ਕਰੋ YouTube ਚੈਨਲ ਪੀਜੀਏ ਇੰਡੀਆ ਨਿਊਜ਼